ਵੀਹ ਹਜ਼ਾਰ ਰੁਪਏ ਦਾ ਟਿੱਪਰ ਰੇਤ ਦਾ ਅਕਾਲੀ ਦਲ ਦੀ ਸਰਕਾਰ 'ਚ ਮਿਲਦਾ ਸੀ, ਆਮ ਮਿਲਦਾ ਸੀ, ਉਹ ਅੱਜ ਸੱਠ ਹਜ਼ਾਰ ਦਾ ਮਿਲਦਾ। ਤੇ ਜਿੱਥੇ ਕਿਤੇ ਰੇਤ ਬਜਰੀ ਦੀ ਟਰਾਲੀ, ਕੋਈ ਟਰੱਕ ਨਜ਼ਰ ਆ ਜਾਵੇ, ਉਹਦੇ ਤੇ ਪਰਚਾ ਹੁੰਦਾ। ਪਰਚਾ ਵੀ ਇਹੋ ਜਿਹਾ ਕਰਦੇ ਨੇ ਵੀ ਉਹ ਮਜ਼ਦੂਰ ਵੀ ਗਿਆ, ਟਰੱਕ ਚਲਾਉਣ ਵਾਲਾ ਵੀ ਗਿਆ। ਕੋਈ ਇਸ ਸਰਕਾਰ ਦੇ ਹਾਲਾਤ ਨਹੀਂ।
ਸੱਠ ਹਜ਼ਾਰ ਦਾ
ਸੱਠ ਹਜ਼ਾਰ ਦਾ ਟਿੱਪਰ, ਉਹ ਵੀ ਪਰਚਾ ਸਮੇਤ। ਤੇ ਸਾਰੇ
ਉਹ ਵੀ ਮਤਲਬ ਆਮ ਆਦਮੀ ਪਾਰਟੀ ਵਾਲੇ ਲੀਡਰ ਸਾਰੇ ਰੇ- ਰੇਤ ਵੇਚਣ ਤੇ ਲੱਗ ਗਏ ਆ।
ਸਾਰੀ ਰੇਤ ਹਿਮਾਚਲ ਤੋਂ ਆ ਰਹੀ ਹੈ, ਜੰਮੂ ਤੋਂ ਆ ਰਹੀ ਹੈ। ਸਾਰਾ ਸਾਡਾ ਰੈਵਨਿਊ ਉਹਨਾਂ ਕੋਲ ਜਾ ਰਿਹਾ। ਸਾਡਾ Punjab ਦਰਿਆਵਾਂ ਦੇ ਨਾਂ ਤੇ ਹੈ ਤੇ ਅੰਦਰ ਕੱਖ ਨਹੀਂ, ਰੇਤ ਬਾਹਰੋਂ ਆਉਣ,
ਤੇ ਰੇਤ ਬਾਹਰੋਂ ਆਉਂਦੀ।
ਉਹਨਾਂ ਮਹੀਨਾ ਲਈ ਬੈਠੇ ਉਹਨਾਂ ਤੋਂ।
ਸਾਰਾ ਕੁਝ ਚੱਲ ਰਿਹਾ ਜੀ ਖੁੱਲ੍ਹੇਆਮ।
ਇਹ ਸਿਮਰਨ ਬਹੁਤ ਵੱਡਾ ਕੰਮ ਕਰਦਾ ਹੈ ਸੀਮੈਂਟ ਇੰਡਸਟਰੀ ਦਾ, ਪਰ ਬਰ- ਬਰਬਾਦ ਕਰਤਾ ਲੋਕਾਂ ਨੇ।
ਬਹੁਤ ਬਰਬਾਦ ਕੀਤਾ। ਵੀਹ ਹਜ਼ਾਰ ਰੁਪਏ ਦਾ ਟਿੱਪਰ ਰੇਤ ਦਾ ਅਕਾਲੀ ਦਲ ਦੀ ਸਰਕਾਰ 'ਚ ਮਿਲਦਾ ਸੀ, ਆਮ ਮਿਲਦਾ ਸੀ, ਉਹ ਅੱਜ ਸੱਠ ਹਜ਼ਾਰ ਦਾ ਮਿਲਦਾ। ਤੇ ਜਿੱਥੇ ਕਿਤੇ ਰੇਤ ਬਜਰੀ ਦੀ ਟਰਾਲੀ, ਕੋਈ ਟਰੱਕ ਨਜ਼ਰ ਆ ਜਾਵੇ, ਉਹਦੇ ਤੇ ਪਰਚਾ ਹੁੰਦਾ। ਪਰਚਾ ਵੀ ਇਹੋ ਜਿਹਾ ਕਰਦੇ ਨੇ ਵੀ ਉਹ ਮਜ਼ਦੂਰ ਵੀ ਗਿਆ, ਟਰੱਕ ਚਲਾਉਣ ਵਾਲਾ ਵੀ ਗਿਆ। ਕੋਈ ਇਸ ਸਰਕਾਰ ਦੇ ਹਾਲਾਤ ਨਹੀਂ।
ਸੱਠ ਹਜ਼ਾਰ ਦਾ
ਸੱਠ ਹਜ਼ਾਰ ਦਾ ਟਿੱਪਰ, ਉਹ ਵੀ ਪਰਚਾ ਸਮੇਤ। ਤੇ ਸਾਰੇ
ਉਹ ਵੀ ਮਤਲਬ ਆਮ ਆਦਮੀ ਪਾਰਟੀ ਵਾਲੇ ਲੀਡਰ ਸਾਰੇ ਰੇ- ਰੇਤ ਵੇਚਣ ਤੇ ਲੱਗ ਗਏ ਆ।
ਸਾਰੀ ਰੇਤ ਹਿਮਾਚਲ ਤੋਂ ਆ ਰਹੀ ਹੈ, ਜੰਮੂ ਤੋਂ ਆ ਰਹੀ ਹੈ। ਸਾਰਾ ਸਾਡਾ ਰੈਵਨਿਊ ਉਹਨਾਂ ਕੋਲ ਜਾ ਰਿਹਾ। ਸਾਡਾ Punjab ਦਰਿਆਵਾਂ ਦੇ ਨਾਂ ਤੇ ਹੈ ਤੇ ਅੰਦਰ ਕੱਖ ਨਹੀਂ, ਰੇਤ ਬਾਹਰੋਂ ਆਉਣ,
ਤੇ ਰੇਤ ਬਾਹਰੋਂ ਆਉਂਦੀ।
ਉਹਨਾਂ ਮਹੀਨਾ ਲਈ ਬੈਠੇ ਉਹਨਾਂ ਤੋਂ।
ਸਾਰਾ ਕੁਝ ਚੱਲ ਰਿਹਾ ਜੀ ਖੁੱਲ੍ਹੇਆਮ।
ਇਹ ਸਿਮਰਨ ਬਹੁਤ ਵੱਡਾ ਕੰਮ ਕਰਦਾ ਹੈ ਸੀਮੈਂਟ ਇੰਡਸਟਰੀ ਦਾ, ਪਰ ਬਰ- ਬਰਬਾਦ ਕਰਤਾ ਲੋਕਾਂ ਨੇ।
ਬਹੁਤ ਬਰਬਾਦ ਕੀਤਾ।